ਇਹ ਬਿੰਤੀ ਬੜੀ ਦੂਰ ਹੈ ਜਦੋਂ ਮਨੁੱਖ ਨੂੰ ਇਹ ਸਮਝ ਆ ਜਾਵੇ ਕਿ ਕਬੀਰ ਮੇਰਾ ਮੁਝਵੇਂ ਕਿਛ ਨਹੀਂ ਨਾ ਇਹ ਸਰੀਰ ਮੇਰਾ ਹੈ ਜਿਸ ਸਰੀਰ 'ਚ ਮੈਂ ਇਨਾ ਸਵਾਰਦਾ ਹਾਂ ਇਨਾ ਇਹਨੂੰ ਵਧੀਆ ਬਣਾ ਬਣਾ ਕੇ ਰੱਖਿਆ ਜਾਂਦਾ ਹੈ ਸੰਭਾਲ ਦਾ ਵਿਸ਼ਾ ਅਲੱਗ ਹੈ ਪਰ ਦੂਸਰੇ ਭਗਤ ਜਿਸ ਹੱਡ ਮਾਸ ਦਾ ਬਹੁਤਾ ਹੀ ਮਨੁੱਖ ਮਾਣ ਕਰ ਲਿੰਦਾ ਹੈ ਕਿ ਅੱਜ ਜਵਾਨ ਹਾਂ ਅਜੇ ਤਾਂ ਹੈ ਉਜੋਧਾ ਹੈ ਬੜਾ ਅਹੰਕਾਰ ਦੇ ਵਿੱਚ ਹੁੰਦਾ ਹੈ ਤੇ ਅਹੰਕਾਰ ਦੇ ਵਿੱਚ ਬੜਾ ਕੁਝ ਗਲਤ ਕਰ ਬੈਠਦਾ ਹੈ ਕਹਿੰਦੇ ਉਸ ਸ਼ਰੀਰ ਦਾ ਵੀ ਕਾਦਾ ਮਾਣ ਹੈ ਜਾਗ ਲੇ ਹੋ ਹਰੇ ਮਨ ਜਾਗ ਲੇ ਹੋ ਕਹਾਂ ਕਾਫਲ ਸੋਇਆ ਜੋ ਤਨ ਬਜੇ ਸੱਗ ਹੀ ਸੋ ਵੀ ਸੰਗ ਨਾ ਹੋਇਆ ਇਹ ਮਨ ਜਾਹ ਜਿਹੜਾ ਤਨ ਤੇਰੇ ਨਾਲ ਉਪਜਿਆ ਹੈ ਪੈਦਾ ਹੋਇਆ ਹੈ ਇਹਨੇ ਵੀ ਤੇਰਾ ਸੰਗ ਨਹੀਂ ਦੇਣਾ ਤੇਰੇ ਸਾਥ ਨਹੀਂ ਨਿਭਣਾ ਤੇਰੇ ਨਾਲ ਨਹੀਂ ਰਹਿਣਾ ਇਸ ਇਹ ਤੇਰਾ ਨਹੀਂ ਹੈ ਮਨ ਦਾ ਸੰਬੰਧ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਹੈ ਮਨ ਤੂੰ ਜੋਤ ਸਰੂਪ ਹੈ ਮਨ ਨੂੰ ਜੋਤ ਸਰੂਪ ਕਿਹਾ ਹੈ ਸਿਰਫ ਮਨ ਨੂੰ ਹੀ ਉਸ ਪਰਮਾਤਮਾ ਦਾ ਰੂਪ ਅੰਗ ਬਿਆਨ ਕੀਤਾ ਹੈ ਸ਼ਰੀਰ ਨੂੰ ਦੂਜੇ ਨੰਬਰ ਤੇ ਰੱਖਿਆ ਹੈ ਹਾਲਾਂਕਿ ਮਨ ਆਪਣੇ ਆਪ ਦੇ ਵਿੱਚ ਕੁਝ ਨਹੀਂ ਹੋ ਸਕਦਾ ਜੇ ਸ਼ਰੀਰ ਨਹੀਂ ਤੇ ਸ਼ਰੀਰ ਦੇ ਦੁਆਰਾ ਹੀ ਮਨ ਹੈ ਫਰੋਂ ਕਹਿੰਦੇ ਨਹੀਂ ਜਾਗ ਦਾ ਮਨੋਖਦ ਹੈ ਦੇਖ ਪਦਾਰਥ ਤਾਂ ਬਹੁਤ ਵੱਡੀ ਗੱਲ ਹੈ ਜੋ ਤਨ ਤੈਨੂੰ ਮਿਲਿਆ ਹੈ ਉਹ ਤਨ ਵੀ ਤੇਰਾ ਨਹੀਂ ਹੈ ਤੇ ਤਨ ਦੇ ਅੰਦਰ ਆਪੋ ਕਿੰਨੇ ਨਾ ਚ ਕਈ ਵਾਰ ਸਵਾਸ ਲੈ ਰਹੇ ਹਾਂ ਮੈਨੂੰ ਸਾਹ ਜੋ ਸਵਾਸ ਨੇ ਚੱਲ ਰਹੀ ਹੈ ਸਵਾਸ ਅਸੀਂ ਨਹੀਂ ਲੈਂਦੇ ਸਵਾਸ ਸਾਨੂੰ ਦਿੱਤੇ ਜਾ ਰਹੇ ਚਲਾਈ ਜਾ ਰਹੇ ਸਾਨੂੰ ਬਖਸ਼ਿਸ਼ ਕੀਤੇ ਜਾ ਰਹੇ ਨੇ ਕਿ ਇਤਨੇ ਕਿ ਸਵਾਸ ਇਤਨੇ ਕਿ ਸਾਹ ਮਨੁੱਖ ਨੇ ਲੈਣੇ ਨੇ, ਭੋਗੜੇ ਨੇ ਉਦਤੇ ਜਾ ਰਹੇ ਨੇ ਸਾਨੂੰ ਤੇ ਹਰ ਇੱਕ ਸਵਾਸ ਦੇ ਵਿੱਚ ਉਹ ਆਕਾਰ ਰੂਪ परमात्मा ਆਪ ਹੈ ਹਰ ਇੱਕ ਸਵਾਸ ਦੇ ਵਿੱਚ ਕਿਉਂਕਿ ਸਵਾਸ ਵੀ ਤੇ ਉਹਦੀ ਦਾਤ ਨੇ ਨਾ ਜਿਸ ਸਵਾਸ ਦੇ ਰਿਹਾ ਹੈ ਸਾਹ ਦੇ ਰਿਹਾ ਹੈ ਤਾਂ ਸਵਾਸ ਆਰ ਵੀ ਨਹੀਂ ਤੇ ਸਵਾਸ ਵੀ ਨਹੀਂ ਹੋਣਗੇ ਇਹ ਤੇ ਜੇ ਸਮਝ ਆ ਜਾਵੇ ਕਿ ਮਨੁੱਖ ਦਾ ਆਪਣਾ ਉਹਦੇ ਔਲ ਕੁਝ ਵੀ ਨਹੀਂ ਨਾ ਇਹ ਸਰੀਰ ਪਹਿਲੀ ਗੱਲ ਸਰੀਰ ਤੇ ਹੀ ਰਹਿ ਗੋ ਬਾਅਦ ਵਿੱਚ ਪਦਾਰਥ ਮਿਲਦੇ ਨੇ ਉਹ ਤੇ ਪਰਿਵਾਰ ਨੇ ਜੋ ਬਣਾਇਆ ਜੋ ਕਮਾਇਆ ਜੋ ਸੰਸਾਰ ਦੇ ਇੰਦਰ ਮਿਲੇ ਆ ਕਹਿੰਦੇ ਤੇਰਾ ਕੁਝ ਵੀ ਨਹੀਂ ਬੇਖਦਿਆਨ ਦੇ ਨਾਲ ਸੋਚ ਵਿਚਾਰ ਥੋੜਾ ਜਿਹਾ ਪਰ ਮਨੁੱਖ ਖੋਪ ਜਾਂਦਾ ਹੈ ਇੰਨਾ ਪਦਾਰਥਾਂ ਦੇ ਵਿੱਚ ਇੰਨਾ ਚੀਜ਼ਾਂ ਦੇ ਵਿੱਚ ਤੇ ਜਦੋਂ ਖੁੱਬਦਾ ਹੈ ਨਾ ਜੀ ਇੰਨਾ ਡੁੱਬ ਜਾਂਦਾ ਹੈ ਇੰਨਾ ਹੀ ਡੁੱਬ ਜਾਂਦਾ ਹੈ ਕਿ ਫਿਰ ਉਹ ਜਨ ਨਹੀਂ ਪਾਉਂਦਾ ਜਦੋਂ ਕੋਈ ਪਦਾਰਥ ਕੋਈ ਚੀਜ਼ ਉਹਦੇ ਕੋਲੋਂ ਜਾਂਦੀ ਹੈ ਮਨੋਖ ਰੋਮ ਦੇ ਪਰੇਸ਼ਾਨ ਡਿਪਰੈਸ਼ਨ ਦੇ ਵਿੱਚ ਚਲੇ ਹੋਏ ਵੇਖੇ ਜਾ ਸਕਦੇ ਨੇ ਜਦੋਂ ਕੋਈ ਪਦਾਰਥ ਕੋਈ ਮੈਂਬਰ ਕੋਈ ਚੀਜ਼ ਕੋਈ ਐਸਾ ਹੈਪਨ ਹੋ ਜਾਂਦਾ ਹੈ ਜਿਹੜਾ ਉਹ ਨਹੀਂ ਚਾਹੁੰਦੇ ਕਿ ਮੇਰੇ ਕੋਲੋਂ ਜਾਵੇ ਆਪ ਬਹੁਤੀਆਂ ਉਦਾਹਰਨਾਂ ਸਮਾਜ ਦੇ ਵਿੱਚ ਐਸੀਆਂ ਵੇਖ ਸਕਦੇ ਹੋ ਕਿ ਚੰਗੇ ਭਲੇ ਇਨਸਾਨ ਟੈਨਸ਼ਨਾਂ ਡਿਪਰੈਸ਼ਨਾਂ ਦੇ ਵਿੱਚ ਪਏ ਹੋਏ ਨੇ ਵਰਤੀ ਗੱਲ ਇੱਕ ਦੱਸ ਦੇਵਾਂ ਗੁਰਿੰਦਵਾਲ ਸਾਹਿਬ ਦੀ ਧਰਤੀ ਤੇ ਮੈਂ ਸੈਂਟਰ ਤੇ ਸੇਵਾ ਨਿਭਾ ਰਿਹਾ ਹਾਂ ਸਾ ਉੱਥੇ ਇੱਕ ਰਾਗੀ ਜੱਥਾ ਸੀ ਬੜਾ ਸੋਹਣਾ ਕੀਰਤਨ ਕਰਦੇ ਸੀ ਉਹ ਬਾਹਰ ਵੀ ਉਹਨਾਂ ਦੇ ਕਈ ਬਾਗ ਚੱਕਰ ਲੱਗੇ ਸੀ ਕੈਨੇਡਾ ਅਮਰੀਕਾ ਤੱਕ ਗਈ ਹੋਈ ਸੀ ਪਰ ਉਸ ਸਮੇਂ ਇਹ ਗੱਲ ਸਮਝ ਆਈ ਜਦੋਂ ਉਹ ਘਟਨਾ ਵੇਖੀ ਕਿ ਉਹ ਲੜਕੇ ਦਾ ਕੁਝ ਐਸੀ ਘਟਨਾ ਵਾਪਰੀ ਹੈ ਜਿਹੜੀ ਗ੍ਰੰਥ ਜੋ ਰਾਗੀ ਸੀ ਹੈਡ ਰੱਗ ਕਿ ਕਿਤੇ ਕੋਈ ਰਿਸ਼ਤਾ ਪਸੰਦ ਆਇਆ ਆਪਸ ਦੇ ਵਿੱਚ ਉਹਨੇ ਵਿਆਹ ਕਰਵਾਇਆ ਤੇ ਘਰੇ ਥੋੜਾ ਬੋਧਾ ਘਰੇਲੂ ਲੜਾਈ ਝਗੜਾ ਪੈਦਾ ਹੋਇਆ ਉਹ ਮਾਂ ਨੂੰ ਜਾ ਕੇ ਜਦੋਂ ਦੱਸਿਆ ਮਾਂ ਮਾਂ ਹੈ ਉਹਨਾਂ ਨੇ ਥੋੜਾ ਬੋਧਾ ਦੇਖੋ ਗੁੱਸਾ ਕਰਨਾ ਹੈ ਮਾਂ ਨੇ ਕੁਝ ਲਫ਼ਜ਼ ਬੁਲੜਨੇ ਉਹ ਜੋ ਨਹੀਂ ਟੱਪ ਦੇ ਨਾਲ ਉਹਨਾਂ ਨੂੰ ਪਸੰਦ ਨਹੀਂ ਸੋਚ ਵਿਚਾਰ ਮਿਲੇ ਤਉ ਲੜਕਾ ਉਮਰ ਦਾ ਤੇ ਵੱਡਾ ਸੀ ਕਾਫੀ ਜਵਾਨ ਸਮਝਦਾ ਸੋਹਣਾ ਗੁਣ ਵੀ ਗੁਰਬਾਣੀ ਵੀ ਕਿੰਨੀ ਸੋਹਣੀ ਪੜਦੇ ਨੇ ਪਰ ਉਹ ਮਾਂ ਬਣੀ ਦੀ ਗੱਲ ਨਹੀਂ ਸਹਾਰ ਪਾਇਆ ਆਪਣੀ ਹੀ ਮਾਂ ਦੀ ਗੱਲ ਨਹੀਂ ਸਹਾਰ ਪਾਇਆ ਜੋ ਕਿਹਾ ਗਿਆ ਗੱਲ ਨਹੀਂ ਸਹਾਰ ਪਾਇਆ ਤੇ ਉਹ ਨੌਜਵਾਨ ਉੱਥੇ ਹੀ ਆਪ ਸਭ ਨੂੰ ਪਤਾ ਹੈ ਬਿਆਸ ਤਰਿਆ ਪੈਂਦਾ ਹੈ ਲਾਗੇ ਨਾਲ ਤੇ ਜਾ ਕਰਕੇ ਉਥੋਂ ਉਹਦੇ ਵਿੱਚ ਸ਼ਾਲਮਾਰ ਦੰਦਾ ਤੇ ਆਪਣੀ ਜ਼ਿੰਦਗੀ ਦੀ ਖੇਡ ਸਮਾਪਤ ਕਰ ਲੈ। ਉੱਥੇ ਮੈਂ ਕਹਿਣ ਦਾ ਭਾਵ ਮੇਰੇ ਇਹ ਹੈ ਕਈ ਵਾਰ ਇਹ ਨਹੀਂ ਹੁੰਦਾ ਕਿ ਕੋਈ ਗੁਰਬਾਣੀ ਪੜਦਾ ਹੈ, ਕੋਈ ਗੁਰਬਾਣੀ ਵਿਚਾਰਦਾ ਹੈ, ਕੋਈ ਕੀਰਤਨ ਕਰਦਾ ਹੈ, ਕੋਈ ਗੁਰੂ ਘਰ ਰਹਿਦਾ ਹੈ। ਇਹਦਾ ਇਹ ਪਹਿਮਾਨਾ ਵੀ ਬੜਾ ਜ਼ਰੂਰੀ ਹੈ ਕਿ ਉਹਦਾ ਸਮਝ ਦਾ ਮਤ ਦਾ ਲੈਵਲ ਵੀ ਉੱਥੇ ਹੋਵੇਗਾ ਕਿ ਉਹ ਗੱਲ ਨੂੰ ਸਹਾਰ ਸਕਦਾ ਹੈ ਜ਼ਰੂਰੀ ਨਹੀਂ ਉਹ ਪੜਨ ਵਾਲਾ ਵੀ ਵਿਚਾਰਨ ਵਾਲਾ ਵੀ ਕੁਝ ਰਿਸ਼ਤਿਆਂ ਦੇ ਵਿੱਚ ਕੁਝ ਗੱਲਾਂ ਦੇ ਵਿੱਚ ਇੰਨਾ ਡੁੱਬਿਆ ਹੋਇਆ ਹੈ ਕਿ ਉਹ ਤੋਂ ਗੱਲ ਨਹੀਂ ਸਹਾਈ ਗਈ ਉਹ ਵੀ ਇਸ ਤਰ੍ਹਾਂ ਦਾ ਕੋਈ ਸਟੈਪ ਚੁੱਕ ਸਕਦਾ ਹੈ ਇਦਾਂ ਮਹਿਸੂਸ ਹੁੰਦਾ ਹੈ ਤਾਂ ਮਨੁੱਖ ਪਦਾਰਥਾਂ ਦੇ ਵਿੱਚ ਮਨੁੱਖਾਂ ਦੇ ਨਾਲ ਇੰਨਾ ਸਨੇਹ ਬਣਾ ਲੈਂਦਾ ਏ ਕਿਸੇ ਦਾ ਕੋਲੋਂ ਜਾਣਾ ਇਹਦੇ ਲਈ ਡਿਪਰੈਸ਼ਨ ਤੇ ਦੁੱਖ ਦਾ ਕਾਰਨ ਬਣ ਜਾਂਦਾ ਏ। ਕਈ ਵਾਰ ਆਪ ਵੇਖੋ ਪਤੀ ਪਤਨੀ ਦਾ ਕਈ ਵਾਰ ਨਾ ਕਰੇ ਐਸਾ ਕੁਝ ਹੋਏ ਪਰ ਸੰਸਾਰ ਹੈ ਬਹੁਤ ਕੁਝ ਵਾਪਰਦਾ ਹੈ ਦੁਨੀਆ ਦੇ ਵਿੱਚ। ਕਿੰਨੇ ਰਿਸ਼ਤੇ ਕਿੰਨੇ ਸਬੰਧ ਅੱਜ ਕੱਲ੍ਹ ਇਸੇ ਨਾਲ ਕਿਸੇ ਢੰਗ ਦੇ ਨਾਲ ਆਪ ਵੇਖੋਗੇ ਗੱਲ ਚੀਜ਼ ਕਈ ਵਾਰ ਕੁਝ ਵੀ ਨਹੀਂ ਹੁੰਦੀ ਕੁਝ ਵੀ ਵਿਆਪਿਆ ਨਹੀਂ ਹੁੰਦਾ ਕਈ ਵਾਰ ਜਿੱਥੇ ਵੀ ਜਾਂਦੇ ਆ ਤਾਂ ਪਰਿਵਾਰ ਐਜ਼ਏ ਪਰਿਵਾਰ ਕੋਈ ਨੌਜਵਾਨ ਭਰੋਸੇ ਦੇ ਨਾਲ ਬਲੀਵ ਕਰਦੇ ਹੋਏ ਕੁਝ ਗੱਲਾਂ ਸੱਚੀਆਂ ਕਰ ਲੈਂਦੇ ਨੇ ਕਈ ਵਾਰ ਕੋਈ ਕਾਰਤ ਨਹੀਂ ਹੁੰਦੇ ਪਰ ਉਸ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਹੀ ਕਈ ਵਾਰ ਬਹੁਤ ਕੁਝ ਗਲਤ ਵਾਪਰ ਜਾਂਦਾ ਹੈ ਜੇ ਜਦੋਂ ਜਿੰਨਾ ਡੂੰਘਾ ਜਿਸ ਹੱਦ ਤੱਕ ਇਹਨਾਂ ਗੱਲਾਂ ਨੂੰ ਸਮਝਿਆ ਜਾਵੇ ਤਾਂ ਉਹ ਹੈ ਮਨੁੱਖ ਦਾ ਹਰ ਇੱਕ ਪਦਾਲਤ ਹਰ ਇੱਕ ਰਿਸ਼ਤੇ ਨੂੰ ਬੜੀ ਹੀ ਗਹਿਰੇ ਤੱਕ ਤੇ ਜਾ ਕਰਕੇ ਆਪਣੇ ਨਾਲ ਬੰਨ ਲੈਣਾ ਕਿ ਮੈਂ ਇਹਦੇ ਬਿਨਾ ਤੇ ਜਿਉ ਨਹੀਂ ਸਕਦਾ ਇਹ ਹੀ ਸਭ ਹੋ ਜੇ ਇਹ ਬੜੀ ਬਿਲਤੀ ਮਨੁੱਖ ਨੂੰ ਕਮਜ਼ੋਰ ਬਣਾਉਂਦੀ ਹੈ ਅੰਦਰੋਂ ਆਪਕ ਨੇ ਮਹਿਸੂਸ ਕਰਿਓ ਜੀ ਜਦੋਂ ਕਿਤੇ ਬੱਚਿਆਂ ਦੇ ਲਈ ਨਾ ਅਸੀਂ ਜਾਂ ਮਾਤਾ ਪਿਤਾ ਦੇ ਲਈ ਅਸੀਂ ਬਹੁਤ ਆ ਹੀ ਗਹਿਰਾ ਅੰਦਰ ਤੱਕ ਜਾ ਕਰਕੇ ਉਹਨੂੰ ਜਾਦਾ ਘੇਰ ਕੇ ਨਹੀਂ ਹਾਂ ਜਾਦਾ ਫਿਕਰ ਕੇ ਨਹੀਂ ਹਾਂ ਜਾਦਾ ਪਿਆਰ ਜਿਤਾਉਂਦੇ ਹਾਂ ਉਹਦੇ ਨਾਲ ਹੀ ਸੋਤ ਦੇ ਵਿੱਚ ਉਪਸਾਈਡ ਇੱਕ ਡਰ ਇੱਕ ਸਹਿਮ ਦੂਰ ਹੋਣ ਦਾ ਨਾਲ ਦੀ ਨਾਲ ਪੈਦਾ ਹੋ ਜਾਂਦਾ ਹੈ ਜਦੋਂ ਜਾਦਾ ਹੀ ਪਿਆਰ ਪ੍ਰਵਾਹ ਜਿਖਾਈ ਜਾਂਦੀ ਨਾਲ ਦੀ ਨਾਲ ਸੋਤ ਵਿੱਚ ਇੱਕ ਦੂਜੇ ਪਾਸੇ ਉਹ ਦਰਜਾ ਪੈਦਾ ਹੋ ਜਾਣਾ ਹੈ ਕਿ ਜੇ ਇਹ ਕੋਲੋਂ ਚਲਿਆ ਗਿਆ ਇਹ ਮਾਤਾ ਇਹ ਭੈਣ ਇਹ ਭਰਾ ਇਹ ਪਤਨੀ ਇਹ ਬੱਚੇ ਦਾ ਫਿਰ ਪਤਾ ਨਹੀਂ ਕੀ ਹੋ ਜਾਣਾ ਹੈ ਪਤਾ ਨਹੀਂ ਕੀ ਵਿਆਪ ਜਾਣਾ ਹੈ ਕਿਉਂ ਕਿਉਂਕਿ ਉਹ ਸਾਡੀ ਬਿਲਤੀ ਹੈ ਜਿਹੜੀ ਗੱਲ ਬਾਬਾ ਕਬੀਰ ਜੀ ਸਮਝਾ ਰਹੇ ਨੇ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ ਇਹ ਬਿਲਤੀ ਬਣਾਉਣੀ ਬੜੀ ਔਖੀ ਹੈ ਇਹ ਸ਼ਲੋਕ ਤੇ ਆਪਾਂ ਮੰਗਲਾ ਚਰਨ ਦੇ ਰੂਪ ਦੇ ਵਿੱਚ ਵੀ ਬੜੇ ਬਾਤ ਸੁਨੇ ਹੋਵੇਗਾ ਪਰ ਇਸ ਗੱਲ ਨੂੰ ਸਮਝਣਾ ਕਿ ਹੋ ਸਕਦਾ ਏ ਆ ਮੇਰੇ ਪਿਤਾ ਨੇ ਇਹ ਪਤਾ ਨਹੀਂ ਕਦੋਂ ਚਲੇ ਜਾਣ ਆ ਮੇਰਾ ਭਰਾ ਏ ਆ ਮੇਰੀ ਭਾਬੀ ਨੇ ਆ ਮੇਰੇ ਭਤੀਜੇ ਨੇ ਆ ਮੇਰੇ ਬੱਚੇ ਆ ਮੇਰੇ ਸੁਪੁੱਤਰ ਨੇ ਧੀਆਂ ਨੇ ਕੋਈ ਵੀ ਰਿਸ਼ਤਾ ਹੈ ਦੋਸਤ ਮਿੱਤਰ ਹੈ ਪਤਾ ਨਹੀਂ ਕਦੋਂ ਕਦੋਂ ਕੀ ਘਟਨਾ ਵਾਪਰਨੀ ਏ ਜ਼ਿੰਦਗੀ ਦਾ ਕੋਈ ਵੀ ਇੱਕ ਪੈਮਾਨਾ ਨਹੀਂ ਏ ਕਿ ਅਸੀਂ ਪਹਿਲਾਂ ਜਾਵਾਂਗੇ ਉਹ ਪਹਿਲਾਂ ਜਾਵੇਗਾ ਕੁਝ ਵੀ ਹੋ ਸਕਦਾ ਔਰ ਇਸ ਗੱਲ ਨੂੰ ਅੰਦਰ ਮਹਿਸੂਸ ਕਰਕੇ ਅੰਦਰ ਜਿਉਂ ਲੈਣਾ ਕਿ ਹਾਂ ਹੋ ਸਕਦਾ ਹੈ ਮੰਨ ਲੈਣਾ ਇਹ ਬੜਾ ਕਠਨ ਹੈ ਬੜਾ ਔਖਾ ਹੈ ਤੇ ਜਿਹੜੇ ਮੰਨ ਲੈਂਦੇ ਨੇ ਬੜੀ ਕਿਰਪਾ ਹੈ ਉਹਨਾਂ ਦੀ ਜਿਹੜੇ ਸਹਜ ਸੁਭਾਅ ਜਾਣ ਲੈਂਦੇ ਨੇ ਕਿ ਜਾਏਗਾ ਜੋ ਆਇਆ ਤੇ ਉਹ ਜਾਏਗਾ ਪਰ ਬਾਬਾ ਜੀ ਦੇ ਬਚਨਾਂ ਨੂੰ ਦੁਬਾਰਾ ਵੇਖ ਲਈਏ ਤੇਰਾ ਤੁਝ ਕੋ ਸੌਂਪ ਤੇ ਕੀ ਲੱਗ ਗਿਆ ਮੇਰਾ ਆਪਾਂ ਸੌਂਪ ਦਿੰਦਾ ਜੀ ਸਾਰਾ ਕੁਝ ਪੰਕਤੀਆਂ ਪੜਨਾ ਵਿਚਾਰ ਕਰਨਾ ਇਹ ਗੱਲ ਕਈ ਵਾਰ ਰਿਪੀਟ ਹੋ ਜਾਂਦੀ ਹੈ ਮੇਥੋਂ ਉਹ ਇੱਕ ਵੱਖਰੀ ਗੱਲ ਹੈ ਪਰ ਪੰਕਤੀਆਂ ਨੂੰ ਜਿਉਣਾ ਇਹ ਇੱਕ ਵੱਖਰੀ ਗੱਲ ਹੈ ਜਿਉਣ ਦੇ ਲਈ ਸਮਾਂ ਲੱਗਦਾ ਹੈ ਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਇਹ ਤਾਲੀ ਦਾ ਵਿਸ਼ਾ ਨਹੀਂ ਹੈ ਇਹ ਤੇਜ਼ੀ ਦਾ ਵਿਸ਼ਾ ਨਹੀਂ ਹੈ ਜਿਉਣ ਦੇ ਲਈ ਸਮਾਂ ਲੱਗਦਾ ਹੈ ਕਿਸੇ ਸੰਸਕਾਰ ਨੂੰ ਅੰਦਰ ਪੱਕਾ ਕਰਨ ਦੇ ਲਈ ਕਿਸੇ ਉਪਦੇਸ਼ ਨੂੰ ਜ਼ਿੰਦਗੀ ਦੇ ਵਿੱਚ ਕਿਸੇ ਸਿਧਾਂਤ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੇ ਲਈ ਸਮਾਂ ਲੱਗਦਾ ਹੈ ਉਦੇ ਲਈ ਬੜੀ ਬਖਸ਼ਿਸ਼ ਉਹ ਵਾਹਿਗੁਰੂ ਪਰਮਾਤਮਾ ਕਰੇ ਐਸਾ ਹਿਰਦਾ ਬਣ ਜਾਏ ਐਸਾ ਮਨੁੱਖ ਦਾ ਅੰਦਰ ਧੀਰਜ ਬਣ ਜਾਏ ਕਿ ਉਹ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਗੱਲ ਨੂੰ ਸਹਿਣ ਕਰ ਸਕੇ ਇਸ ਇੱਕ ਲੇਖਕ ਨੇ ਬੜੀ ਪਿਆਰੀ ਗੱਲ ਲਿਖੀ ਹੈ ਕਹਿੰਦੇ ਮਨੁੱਖ ਦੇ ਦਿਮਾਗ ਦਾ ਪੈਮਾਨਾ ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਹਿੰਦੇ ਹੋ ਸਕਦਾ ਹੈ ਛੋਟੀ ਤੋਂ ਛੋਟੀ ਗੱਲ ਵੀ ਮਨੁੱਖ ਨੂੰ ਟੈਨਸ਼ਨ ਡਿਪਰੈਸ਼ਨ ਤੱਕ ਲੈ ਜਾਏ ਦਿਮਾਗ ਦਾ ਦਾਇਰਾ ਹੁੰਦਾ ਹੈ ਹਰ ਮਨੁੱਖ ਦਾ ਛੋਟੀ ਤੋਂ ਛੋਟੀ ਜੀ ਗੱਲ ਵੀ ਤੇ ਕਈ ਮਨੁੱਖਾਂ ਦੇ ਦਿਮਾਗ ਦਾ ਪੱਧਰ ਹੁੰਦਾ ਹੈ ਦਾਇਰਾ ਹੁੰਦਾ ਹੈ ਵੱਡੀ ਤੋਂ ਵੱਡੀ ਗੱਲ ਵੀ ਉਹਨਾਂ ਦੇ ਦਿਮਾਗ ਨੂੰ ਉਹਨਾਂ ਦੀ ਸੁਰਤ ਨੂੰ ਹਿਲਾ ਨਹੀਂ ਸਕਦੀ ਉਹ ਸ਼ਾਂਤ ਰਹਿੰਦੇ ਹਰ ਮਨੁੱਖ ਦਾ ਆਪਣਾ ਪੱਧਰ ਦੇ ਸੁਰਤ ਦਾ ਤੇ ਜਿਨ੍ਹਾਂ ਦਾ ਦਾਇਰਾ ਨਹੀਂ ਹੁੰਦਾ ਭਾਈ ਉਹ ਫਿਰ ਵਿਗਾੜ ਪੈਂਦਾ ਹੈ ਉੱਥੇ ਲੜਾਈ ਝਗੜੇ ਪੈ ਜਾਂਦੇ ਹੈ ਮਨੁੱਖ ਦਾ ਆਪਣਾ ਆਪ ਅੰਦਰ ਉਹਦੇ ਵਾਸਤੇ ਵਿੱਚ ਨਹੀਂ ਹੈ ਕੰਟਰੋਲ ਦੇ ਵਿੱਚ ਨਹੀਂ ਹੈ ਆਪਣਾ ਆਪ ਜਦੋਂ ਕੰਟਰੋਲ ਦੇ ਵਿੱਚ ਨਹੀਂ ਹੁੰਦਾ ਤਾਂ ਮਨੁੱਖ ਬਾਧੂ ਦੇ ਫਸਾਦ ਵੀ ਕਈ ਵਾਰ ਪੈਦਾ ਕਰ ਲੈਂਦਾ ਤੇ ਕੁਝ ਹਮ ਜ਼ਿਆਦਾਤਰ ਜਿਹੜੇ ਵੀ ਝਗੜੇ ਪੈਦਾ ਹੁੰਦੇ ਨੇ ਸਮਾਜ ਦੇ ਵਿੱਚ ਉਹਦਾ ਪਹਿਲਾ ਪੈਲੂ ਹੁੰਦਾ ਹੈ ਬੋਲਣਾ ਹਮੇਸ਼ਾ ਬੋਲਣ ਤੋਂ ਸ਼ੁਰੂ ਹੋਵੇਗਾ ਜਦੋਂ ਵੀ ਮਨੁੱਖ ਬੋਲੇਗਾ ਗੱਲ ਕਰੇਗਾ ਤਾਂ ਉਹਦੇ ਬੋਲਣ ਦੇ ਵਿੱਚ ਹੀ ਉਹਦੇ ਅੰਦਰ ਦੀਆਂ ਭਾਵਨਾਵਾਂ ਉਹਦੇ ਅੰਦਰ ਦਾ ਗੁੱਸਾ ਉਹਦੇ ਅੰਦਰ ਦੇ ਬਲਬਲੇ ਪ੍ਰਗਟ ਹੋ ਜਾਂਦੇ ਨੇ ਕਿ ਗੱਲ ਕੋਈ ਹੋਰ ਹੈ ਪਰ ਇਹ ਹੁਣ ਆਪਣੇ ਆਪ ਦੇ ਅੰਦਰ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਸੰਤੁਸ਼ਟ ਕਰਨਾ ਚਾਹੁੰਦਾ ਹੈ ਸੰਤੁਸ਼ਟੀ ਦੇ ਰੂਪ ਦੇ ਵਿੱਚ ਫਿਰ ਉਹ ਬਹੁਤ ਕੁਝ ਐਸਾ ਬੋਲ ਦਿੰਦਾ ਜਿਹਦੇ ਨਾਲ ਨਿੱਕੀ ਜਿਹੀ ਗੱਲ ਤੋਂ ਹੀ ਕਈ ਵਾਰ ਵੱਡੇ ਵੱਡੇ ਰਿਸ਼ਤੇ ਖਤਮ ਹੁੰਦੇ ਵਿਖੇ ਜਾ ਸਕਦੇ ਕਈ ਵਾਰ ਤੇ ਕੋਈ ਗੱਲ ਵੀ ਨਹੀਂ ਹੁੰਦੀ ਅਗਲੇ ਥਾਂ ਤੇ ਲੈ ਕੇ ਜਾਵਾਂ ਸੁੱਤ ਦੇ ਟਿਕਾਣੇ ਨੂੰ ਕਈ ਵਾਰ ਕੋਈ ਗੱਲ ਵੀ ਨਹੀਂ ਹੁੰਦੀ ਕਈ ਮਨੁੱਖ ਮਨ ਕਰਕੇ ਹੀ ਕਈ ਵਾਰ ਦੂਸਰਿਆਂ ਦੇ ਨਾਲ ਆਪਣੇ ਹੀ ਮਨ ਦੇ ਵਿੱਚ ਦੂਸਰੇ ਇਨਸਾਨ ਦੀ ਕੁਝ ਤਸਵੀਰ ਐਸੀ ਬਣਾ ਲੈਂਦੇ ਨੇ ਕੁਝ ਉਹਦੀ ਪਰਿਭਾਸ਼ਾ ਆਪਣੇ ਸੁੱਤ ਦੇ ਵਿੱਚ ਐਸੀ ਕਾਇਮ ਕਰ ਲੈਂਦੇ ਨੇ ਆਪਾਂ ਉਸ ਮਨੁੱਖ ਨੂੰ ਮਤਲਬ ਡੇਲੀ ਮਿਲਦੇ ਆਂ ਵੇਖਦੇ ਆਂ ਉਦੇ ਨਾਲ ਕੋਈ ਬੋਲਚਾਲ ਨਹੀਂ ਆਪਣੇ ਕੋਈ ਗੱਲਬਾਤ ਨਹੀਂ ਉਹਦੇ ਨਾਲ ਆਪਣੇ ਪਰ ਕਈ ਵਾਰ ਸੁਰਤ ਤੋਂ ਸੁਰਤ ਦੇ ਵਿੱਚ ਹੀ ਮਨੁੱਖ ਦੂਸਰੇ ਦੇ ਪ੍ਰਤੀ ਐਸੀ ਤਸਵੀਰ ਕਾਇਮ ਕਰ ਲੈਂਦਾ ਏ ਉਸ ਤਸਵੀਰ ਦੇ ਵਿੱਚ ਹੀ ਇੱਕ ਵਿਕਤਰਾ ਇੱਕ ਝਗੜਾ ਸ਼ੁਰੂ ਹੋ ਜਾਂਦਾ ਏ ਕਈ ਵਾਰ ਮਹਿਸੂਸ ਕਰਿਓ ਆ ਇਦਾਂ ਵੀ ਰਿਸ਼ਤੇ ਟੁੱਟ ਜਾਂਦੇ ਨੇ ਕਈ ਵਾਰ ਕਈ ਕਹਿੰਦੇ ਨੇ ਗੱਲ ਕੋਈ ਵੀ ਨਹੀਂ ਸੀ ਬਸ ਉਦਾਂ ਹੀ ਬੁਲਾਉਣਾ ਬੰਦ ਕਰਤਾ ਗੱਲ ਤੇ ਕੋਈ ਏਡੀ ਹੋਈ ਨਹੀਂ ਸੀ ਬਸ ਬੋਲ ਚਾਲ ਜਾਂ ਬੰਦ ਹੋ ਗਿਆ ਉਦਾਂ ਹੀ ਇਹ ਵੀ ਬੜਾ ਇਹ ਸੁੱਤ ਦੀ ਖੇਡ ਬੁੱਤੜੀ ਬੜੀ ਵਾਪਰਦੀ ਹੈ ਅੱਜ ਕੱਲ ਬੜਾ ਕੁਝ ਵਾਪਰਦਾ ਹੈ ਇਹ ਸਾਰਾ ਕੁਝ ਹੁੰਦਾ ਹੈ ਜਦੋਂ ਮਨੁੱਖ ਇਹ ਨਹੀਂ ਸਮਝ ਪਾਉਂਦਾ ਕਿ ਕੁਝ ਵੀ ਹੈ ਨਹੀਂ ਸਾਡਾ ਪਰ ਹਰ ਇੱਕ ਚੀਜ਼ ਨਾਲ ਕਹਿੰਦੇ ਤੂੰ ਬੱਜ ਗਿਆ ਹੈ ਕੋਈ ਚੀਜ਼ ਸਾਡੇ ਨਾਲ ਨਹੀਂ ਬੱਜੀ ਹੋਈ ਅਸੀਂ ਚੀਜ਼ਾਂ ਨਾਲ ਬੱਜੇ ਹੋਏ ਹਾਂ ਅਸੀਂ ਧੀਆਂ ਪੁੱਤਰਾਂ ਦੇ ਨਾਲ ਬੱਜੇ ਹੋਏ ਹਾਂ ਅਸੀਂ ਪਦਾਰਥਾਂ ਦੇ ਨਾਲ ਵੱਜੇ ਹੋਏ ਹਾਂ ਘਰ ਸਾਡੇ ਨਾਲ ਨਹੀਂ ਵੱਜਿਆ ਹੋਇਆ ਅਸੀਂ ਘਰ ਨਾਲ ਵੱਜੇ ਹੋਏ ਹਾਂ ਅਸੀਂ ਗੱਡੀਆਂ ਕਾਰਾਂ ਨਾਲ ਵੱਜੇ ਹੋਏ ਹਾਂ ਤੇ ਮਾਫ ਕਰਿਓ ਮੈਂ ਇੱਕ ਗੱਲ ਨੂੰ ਬੜਾ ਵਾਈਪ ਨੂੰ ਬਖਸ਼ਿਸ਼ ਕਰਨ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਦੇ ਕਦੇ ਕਿ ਜੇ ਤੇ ਬੰਦੇ ਦੇ ਕੋਲ ਹੈ ਨਾ ਜੀ ਚੰਗਾ ਘਰ ਚੰਗਾ ਖਾਣ ਪੀਣ ਚੰਗਾ ਰਹਿਣ ਸਹਿਣ ਫਿਰ ਤੇ ਬੰਦਾ ਬਹੁਤ ਚੜ੍ਹਦੀ ਕਲਾ ਵਿੱਚ ਵੇਖਿਆ ਜਾ ਸਕਦਾ ਹੈ ਬਹੁਤ ਚੜ੍ਹਦੀ ਕਲਾ ਇਹਨੂੰ ਮੈਂ ਬੜਾ ਮਹਿਸੂਸ ਕੀਤਾ ਹੈ ਤੇ ਜੇ ਬੰਦੇ ਕੋਲ ਕੁਝ ਨਾਮ ਹੋਵੇ ਬਾਹਰੀ ਪਦਾਰਥ ਜਿਹੜੇ ਆਧਾਰ ਮੰਨੇ ਜਾਂਦੇ ਇਹਨਾਂ ਚੀਜ਼ਾਂ ਦਾ ਫਿਰ ਬੰਦੇ ਵਿੱਚ ਉਹ ਚੜਦੀ ਕਲਾ ਉਹ ਹਿੰਮਤ ਹੌਸਲਾ ਮੈਂ ਬਹੁਤ ਘੱਟ ਵੇਖਿਆ ਫਿਰ ਉਹ ਕਹਿੰਦਾ ਜੀ ਬਸ ਦਿਨ ਜੇ ਟਾਈਮ ਜਾਂ ਪਾਸ ਕਰੀ ਜਾਂਦੇ ਆ ਬਸ ਠੀਕ ਹੈ ਰੋਟੀ ਪਾਣੀ ਜਾਂ ਚੱਲੀ ਜਾਂਦਾ ਕੋਈ ਜੀਵਨ ਵਿੱਚ ਬਹੁਤਾ ਉਹ ਆਨੰਦ ਨਹੀਂ ਹੈ ਕੋਈ ਬਹੁਤਾ ਤਾਂ ਮਤਲਬ ਹਰ ਇੱਕ ਥਾਂ ਦੇ ਆਧਾਰ ਚੜਦੀ ਕਲਾ ਅੰਦਰ ਆਉਣੀ ਅੰਦਰ ਹਿੰਮਤ ਹੌਸਲਾ ਜਾਂ ਵੀ ਤੇਰੇ ਜੀ ਬਣ ਰਿਹਾ ਏ ਉਹ ਪਦਾਰਥਾਂ ਕਰਕੇ ਬਣ ਰਿਹਾ ਏ ਤੇਰੇ ਘਰ ਕਰਕੇ ਬਣ ਰਿਹਾ ਏ ਤੇਰੀ ਗੱਡੀ ਕਰਕੇ ਬਣ ਰਿਹਾ ਏ ਤੇਰੇ ਬੱਚਿਆਂ ਦੇ ਬਹੁਤਾ ਡਿਗਰੀਆਂ ਕਰਨ ਕਰਕੇ ਬਣ ਰਿਹਾ ਏ ਜੇ ਇਹ ਚੀਜ਼ਾਂ ਨਾ ਹੋਣ ਤੇ ਤੂੰ ਵੇਖ ਤੇਰਾ ਲੈਵਲ ਕਿੱਥੇ ਹੈ ਤੇਰੇ ਪੱਲੇ ਕੁੱਖ ਨਹੀਂ ਫਿਰ ਕੁਝ ਵੀ ਤੇ ਨਹੀਂ ਬੜੇ ਨੀਵੇਂ ਥਾਂ ਤੇ ਬਿਠਾਏ ਤੂੰ ਹਜੇ ਤੇ ਫਿਰ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਇੱਕ ਵੀ ਥਾਂ ਤੇ ਕੋਈ ਇੰਪੋਰਟੈਂਸ ਨਹੀਂ ਦਿੱਤੀ ਇਹਨਾਂ ਪਦਾਰਥਾਂ ਨੂੰ ਪਰ ਦੂਜੇ ਪੱਖ ਇੱਕ ਲਫ਼ਜ਼ ਵਿੱਚ ਕਹਿ ਦੇਵਾਂ ਜਿੰਨਾ ਮਨੁੱਖ ਅਮੀਰ ਹੋ ਸਕਦਾ ਏ ਓਨਾ ਹੋਵੇ ਜਿੰਨੀਆਂ ਕਾਰਾਂ ਹੋ ਸਕਦੀਆਂ ਨੇ ਓਨੀਆਂ ਹੋਣ ਜਿੰਨਾ ਮਨੁੱਖ ਦੇ ਕੋਲੇ ਕੱਪੜਾ ਹੋ ਸਕਦਾ ਏ ਓਨਾ ਹੋਵੇ ਜਿੰਨਾ ਵੱਡਾ ਘਰ ਹੋ ਸਕਦਾ ਏ ਓਨਾ ਹੋਵੇ ਗੁਰਨਾਨਕ ਦੀ ਸੋਚ ਸਮਝ ਉਹਨਾਂ ਦੇ ਘਰ ਵਿੱਚ ਹੋਵੇ ਤਾਂ ਸਮਾਜ ਦਾ ਬੜਾ ਭਲਾ ਹੋ ਸਕਦਾ ਏ ਹੋਣਾ ਚਾਹੀਦਾ ਏ ਪਰ ਕਹਿੰਦੇ ਵੇਖ ਮੈਂ ਦੂਜੇ ਪੱਖ ਤੇ ਆ ਜਾਵਾਂ ਫਿਰ ਜਦੋਂ ਤੂੰ ਇੰਨਾ ਦੇ ਹੀ ਆਧਾਰ ਤੇ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ ਤਾਂ ਕਹਿੰਦੇ ਉਦੋਂ ਤੇਰਾ ਟਿਕਾਣਾ ਬਿਲਕੁਲ ਮਾੜਾ ਹੋ ਜਾਂਦਾ ਏ ਕਦੇ ਮਹਿਸੂਸ ਕਰਿਓ ਜੇ ਕੁਝ ਵੀ ਨਾ ਰਹੇ ਜਿਹੜਾ ਅੱਜ ਉਹ ਚਲਦੇ ਹਾਂ ਮੜਕ ਦੇ ਨਾਲ ਨਾ ਕਰੇ ਵਾਹਿਗੁਰੂ ਕੁਝ ਉਹ ਜ਼ਿੰਦਗੀ ਦਾ ਪੈਮਾਨਾ ਏ ਪਰ ਉਹ ਮੜਕ ਉਹ ਚੜ੍ਹਦੀ ਕਲਾ ਉਹ ਪ੍ਰਤੀਤ ਉਹ ਅੰਦਰ ਹਿੰਮਤ ਉਹ ਹੌਸਲਾ ਉਹ ਚਾਹ ਬਣਿਆ ਰਹੇਗਾ ਉਹ ਖੇੜਾ ਬਣਿਆ ਰਹੇਗਾ ਇਹ ਸੁਨਣਾ ਸੁਣਾਉਣਾ ਸੌਖਾ ਏ ਆਨੰਦਪੁਰ ਦਾ ਕਿਲਾ ਛੱਡ ਦਿੱਤਾ 마ਸੀਵਾੜੇ ਦੇ ਜੰਗਲਾਂ ਦੇ ਵਿੱਚ ਆਰਾਮ ਦੇ ਨਾਲ ਪਏ ਇਹ ਬੜਾ ਸੁਣਾਉਣਾ ਸੌਖਾ ਏ ਪਰ ਉਹਨੂੰ ਮੰਨਣਾ ਉਹਨੂੰ ਜਿਉਣਾ ਇਹ ਹਰ ਕੋਈ ਮਨੁੱਖ ਨਹੀਂ ਜਿਉਂਦਾ ਉਹਦੇ ਹੁਣੇ ਪਹਿਮਾਨਾ ਚੈੱਕ ਕਰ ਲੋ ਆਪਣੇ ਆਪ ਦਾ ਕਿ ਕਿਹੜੀਆਂ ਗੱਲਾਂ ਕਰਕੇ ਅੰਦਰ ਹਿੰਮਤ ਜੀ ਮਿਲਦੀ ਏ ਗੱਡੀ ਕਰਕੇ ਕਾਰ ਕਰਕੇ ਕਿ ਜਾਂ ਪੈਸੇ ਕਰਕੇ ਉਹ ਤੇ ਹੁਣੇ ਪਹਿਮਾਨਾ ਅੰਦਰ ਚੈੱਕ ਹੋ ਜਾਣਾ ਹੈ ਆਪਣੇ ਆਪ ਦੇ ਅੰਦਰ ਅੰਦਰ ਆਪਣੇ ਆਪ ਦੀ ਚੈੱਕ ਕਰ ਲਓ ਉਹ ਤੇ ਪਤਾ ਲੱਗ ਜਾਵੇਗਾ ਤਾਂ ਫਿਰ ਬਾਬਾ ਜੀ ਬਖਸ਼ਿਸ਼ ਕਰਦੇ ਨੇ ਕਹਿੰਦੇ ਤੇਰਾ ਤੁਝ ਕੋ ਸੌਂਪ ਤੇ ਗਿਆ ਲਾਂਗੇ ਮੇਰਾ ਬਾਬਾ ਕਬੀਰ ਜੀ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਉਹਨਾਂ ਨੂੰ ਵੀ ਪਤਾ ਹੈ ਕਬੀਰ ਹਮਲਾ ਕੋ ਨਹੀਂ ਹਮ ਕਿਸ ਹੂੰ ਕੇ ਨਾਹੀਂ ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੀਂ ਸਮਾਹੀਂ ਕਬੀਰ ਮੇਰਾ ਕੋਈ ਵੀ ਨਹੀਂ ਹੈ ਨਾ ਪਤਨੀ ਨਾ ਬੱਚੇ ਨਾ ਘਰ ਨਾ ਪਰਿਵਾਰ ਕੋਈ ਨਹੀਂ ਦੋਸਤ ਪਿੱਤਰ ਵੀ ਕੋਈ ਨਹੀਂ ਕੁਝ ਵੀ ਤੇ ਨਹੀਂ ਜਿਸ ਪਰਮਾਤਮਾ ਨੇ ਜਿਸ ਵਾਹਿਗੁਰੂ ਨੇ ਪੈਦਾ ਕੀਤਾ ਏ ਆਖਰ ਨੂੰ ਤੇ ਉਹਦੇ ਵਿੱਚ ਹੀ ਸਮਾਉਣਾ ਹੈ ਇਹ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਖੋ ਬਹੋਰ ਨਾਂਗੇ ਪਾਉ ਤੇ ਗਏ ਜਿੰਨ ਕੇ ਲੱਖ ਕਰੋੜ ਕਬੀਰ ਜਾਣਾ ਹੈ ਨੰਗੇ ਪੈਰ ਜਾਣਾ ਹੈ ਹੁਣ ਜਾਣ ਤੇ ਇਸ ਗੱਲ ਨੂੰ ਉਦੋਂ ਮੰਨੀਏ ਜਦੋਂ ਕੋਈ ਘਟਨਾ ਵਾਪਰ ਜਾਏ ਜਾਂ ਹੁਣੇ ਮੰਨ ਲਈਏ ਕਿ ਪਾਤਸ਼ਾਹ ਹੀ ਸੱਚ ਹੈ ਇਹ ਵਾਪਰੇਗਾ ਹੁਣੇ ਮੰਨਿਆ ਜਾ ਸਕਦਾ ਹੈ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ ਇੱਕ ਜਿਹੜੇ ਝੋਟ ਖਾ ਕੇ ਬਦਲਦੇ ਨੇ ਧੋਖਾ ਖਾ ਕੇ ਬਦਲਾਵ ਹੁੰਦਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਉਹ ਇਨਸਾਨ ਹੁੰਦੇ ਨੇ ਜਿਹੜੇ ਸਮਝ ਕੇ ਪੜ ਕੇ ਉਸ ਗੱਲ ਨੂੰ ਜ ਧੋਖਾ ਬੇਈਮਾਨੀ ਕੁਝ ਫਰੇਬ ਹੋਣ ਉਸ ਤੋਂ ਪਹਿਲਾਂ ਵੀ ਮੰਨਿਆ ਜਾ ਸਕਦਾ ਹੈ ਪਰ ਨਹੀਂ ਮੰਨਦਾ ਮਨੋਕ ਮਨੁੱਖ ਉਦੋਂ ਹੀ ਬਦਲਦਾ ਹੈ ਜਦੋਂ ਉਹ ਨੂੰ ਕੋਈ ਐਸੀ ਕਟਨਾਹੋਂ ਦੇ ਜੀਵਨ ਦੇ ਵਿੱਚ ਵਾਪਰ ਜਾਂਦੀ ਹੈ ਕੁਝ ਐਸਾ ਵਾਪਰ ਜਾਂਦਾ ਹੈ ਜਿਹੜਾ ਉਹ ਚਾਹੁੰਦਾ ਨਹੀਂ ਸੀ ਫਿਰ ਉਹ ਬਦਲਦਾ ਹੈ ਜ਼ਿਆਦਾਤਰ ਮਨੁੱਖ ਤੋਖਿਆਂ ਨਾਲ ਹੀ ਬਦਲਦੇ ਨੇ ਉਦਾਂ ਕਿਸੇ ਨੂੰ ਵੀ ਆਨੰਦ ਮਾਣਨ ਵਿੱਚ ਕੋਈ ਆਨੰਦ ਨਹੀਂ ਕਿਉਂ ਇਹ ਕਿਉਂ ਹੁੰਦਾ ਹੈ ਕਿਉਂਕਿ ਮਨੁੱਖ ਦੀ ਬਿਲਤੀ ਹੈ ਕਿ ਇਸ ਰਸ ਨੂੰ ਵੀ ਮਾਣ ਲਈਏ ਇਸ ਦੁਨੀਆ ਦੇ ਮਨੋਰੰਜਨ ਨੂੰ ਵੀ ਵੇਖ ਲਈਏ ਇਸ ਢੰਗ ਨਾਲ ਵੀ ਜ਼ਿੰਦਗੀ ਨੂੰ ਜਿਉਂ ਲਈਏ ਉਹ ਰਸ ਫਿਰ ਉਹ ਉਧਰ ਨੂੰ ਲੈ ਜਾਂਦੇ ਨੇ ਫਿਰ ਉਹ ਇਸ ਚੀਜ਼ ਨੂੰ ਨਹੀਂ ਮਾਣ ਪਾਏਗਾ ਕਿਵੇਂ ਜਿਉਂ ਪਾਏਗਾ ਕਬੀਰ ਹਮਰਾ ਕੋ ਨਹੀਂ ਹਮ ਕਿਸ ਹੋਂਕੇ ਨਾਹੀਂ ਇਹਨੂੰ ਪਕੜ ਕਰਨਾ ਬੜਾ ਔਖਾ ਹੈ ਤੇ ਜਿਨ੍ਹਾਂ ਨੂੰ ਸਮਝ ਆ ਜਾਂਦਾ ਹੈ ਫਿਰ ਭਾਈ ਉਹ ਤੇ ਸਦਾ ਹੀ ਖੇੜੇ ਦੇ ਵਿੱਚ ਰਹਿੰਦੇ ਨੇ ਅਨੰਤ ਦੇ ਵਿੱਚ ਰਹਿੰਦੇ ਭਾਵੇਂ ਅੱਜ ਸਭ ਕੁਝ ਹੈ ਭਾਵੇਂ ਕੱਲ ਕੁਝ ਵੀ ਨਹੀਂ ਖੇੜਾ ਸਦਾ ਹੀ ਅੰਦਰ ਬਣਿਆ ਰਹਿੰਦਾ ਹੈ ਤੇ ਜਿਹੜਾ ਇਹ ਪੜਦੇ ਹਨ ਜੀਵ ਜਾਨਾ ਸੀ ਨਾਨਕ ਭਗਤਾਂ ਸਦਾ ਵਿਗਾਸ ਇਵਗਾਸ ਇੱਕ ਜਿਹੜਾ ਆਧਾਰ ਕੋਈ ਪਦਾਰਥ ਨਾ ਹੋਵੇ ਜੇ ਪਦਾਰਥ ਬਣ ਜਾਏਗਾ ਕੋਈ ਰਿਸ਼ਤਾ ਨਾਤਾ ਬਣ ਜਾਏਗਾ ਤੇ ਜਦੋਂ ਉਹ ਟੁੱਟੇਗਾ ਫਿਰ ਉਹ ਉਦਾਸੀ ਵੀ ਆਵੇਗੀ ਪਰੇਸ਼ਾਨੀ ਵੀ ਆਵੇਗੀ ਟੈਨਸ਼ਨ ਡਿਪਰੈਸ਼ਨ ਵੀ ਆਵੇਗੀ ਰੋਣਾ ਧੋਣਾ ਵੀ ਹੋਵੇਗਾ ਲੜਾਈ ਝਗੜੇ ਵੀ ਹੋਣਗੇ ਹੋ ਸਕਦਾ ਕਿਸੇ ਦਾ ਕੋਈ ਨੁਕਸਾਨ ਵੀ ਹੋ ਜਾਵੇ ਬੜੇ ਫਸਾਦ ਉਥੋਂ ਸ਼ੁਰੂ ਹੋ ਜਾਂਦੇ ਨੇ ਫਿਰ ਉਹ ਛੋਟੀ ਜਿਹੀ ਗਲਤੀ ਤੋਂ ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਮੈਂ ਅਗਲੇ ਸਲੋਕ ਤੇ ਆ ਜਾਵਾਂ ਜੀ ਕਬੀਰ ਤੂੰ ਤੂੰ ਕਰਤਾ ਤੂੰ ਮੁਝ ਵਿੱਚ ਰਹਾ ਨਾ ਹੂੰ ਬਾਦਸ਼ਾ ਤੇਰਾ ਹੀ ਨਾਮ ਉਚਾਰਦਿਆਂ ਤੇਰਾ ਹੀ ਨਾਮ ਲੈਂਦਿਆਂ ਤੇਰੇ ਹੀ ਗੁਣ ਗਾਉਂਦਿਆਂ ਮੇਰੇ ਜੀਵਨ ਦੇ ਵਿੱਚ ਤੂੰ ਹੀ ਆ ਗਿਆ ਹੈ ਮੇਰਾ ਮੇਰੇ ਵਿੱਚ ਰਿਹਾ ਨਹੀਂ ਲਈ ਆਪਣਾ ਆਪ ਰਿਹਾ ਨਹੀਂ ਲਈ ਤੇ ਮਹਿਸੂਸ ਕਰਿਓ ਜੀ ਜਦੋਂ ਵੀ ਕੋਈ ਝਗੜਾ ਕੋਈ ਗੱਲ ਸ਼ੁਰੂ ਹੋਣੀ ਹੈ ਉਹਦਾ ਬਹੁਤਾ ਡੂੰਘਾ ਜਾ ਕੇ ਆਪ ਸੋਚੋਗੇ ਨਾ ਜਿੱ ਤਾਂ ਇੱਕੋ ਹੀ ਗੱਲ ਮਿਲੇਗੀ ਕਿ ਉੱਥੇ ਹੌਮੇ ਦੇ ਕੁਝ ਬੀਜ ਸੀ ਜਿਹੜੇ ਸੰਤੁਸ਼ਟ ਨਹੀਂ ਸੀ ਹੋ ਰਹੇ ਜਿਨ੍ਹਾਂ ਨੂੰ ਸਭਲ ਨਹੀਂ ਸੀ ਆ ਰਿਹਾ ਜਿਨ੍ਹਾਂ ਨੂੰ ਚੰਗਾ ਮਹਿਸੂਸ ਨਹੀਂ ਸੀ ਹੋ ਰਹਾ ਜਿਹੜੇ ਸ਼ਾਂਤ ਨਹੀਂ ਸੀ ਹੋ ਰਹੇ ਉਹ ਬੀਜ ਹੁਣ ਅੰਦਰ ਸੀਗੇ ਉਹ ਉਠ ਉਠ ਕੇ ਬਾਹਰ ਨੂੰ ਆ ਰਹੇ ਸੀ ਤੇ ਉਹਨਾਂ ਨੇ ਫਿਰ ਉੱਥੇ ਕੋਈ ਝਗੜਾ ਕੋਈ ਗੱਲ ਪੈਦਾ ਕਰ ਦਿੱਤੀ ਗੱਲ ਕੁਝ ਵੀ ਨਹੀਂ ਸੀ ਉਹਨਾਂ ਨੇ ਉਹ ਸਾਰਾ ਸਾਲ ਪੈਦਾ ਕਰ ਦਿੱਤਾ ਉਹ ਬੀਜਾਂ ਨੇ ਤਾਂ ਇਹ ਆ ਜਾਵੇ ਅੰਦਰ ਸਮਝ ਕੇ ਵੀ ਤੂੰ ਤੂੰ ਕਰਤਾ ਤੂੰ ਹੋਆ ਹੋ ਜਾਈਏ ਹੋ ਅਸੀਂ ਗੁਰੂ ਪਾਤਸ਼ਾਹ ਕਿਰਪਾ ਕਰਨ ਜਦੋਂ ਹੋ ਜਾਵਾਂਗੇ ਨਾ ਜੀ ਤਾਂ ਫਿਰ ਜਦ ਆਪਾ ਵਰਗਾ ਮਿਟ ਗਿਆ ਜੱਤ ਦੇਖੋ ਤਤ ਤੂੰ ਤੇ ਫਿਰ ਦੂਸਰੇ ਦਾ ਕੁਝ ਬੁਰਾ ਕਰਨਾ ਇਹ ਤੇ ਬੜੀ ਦੂਰ ਦੀ ਗੱਲ ਹੈ ਕਿਸੇ ਬਾਰੇ ਕੁਝ ਮਾੜਾ ਸੋਚਣਾ ਵੀ ਮਨੁੱਖ ਦੇ ਲਈ ਫਿਰ ਪਾਪ ਹੋ ਜਾਂਦਾ ਕਿਸੇ ਵੀ ਕੁਝ ਮਾੜਾ ਚਿਤਨਾ ਚਿਤਨਾ ਵੀ ਬੁਰਾ ਹੋ ਜਾਂਦਾ ਕਿਸੇ ਦੇ ਲਈ ਕੋਈ ਮਾੜਾ ਫਰਨਾ ਲਿਆਉਣਾ ਵੀ ਉਹਦੇ ਲਈ ਬੜਾ ਿਕਨਾਉਣਾ ਕਰਮ ਹੋ ਜਾਂਦਾ ਹੈ ਕਿਉਂਕਿ ਬੀਜ ਜੋ ਪੁੰਗਰੇਗਾ ਇੱਕ ਬਾਅਦਸ ਹੁੰਦੀਆਂ ਨੇ ਜੀ ਮੈਂ ਥੋੜਾ ਜਿਹਾ ਬੋਲ ਦੇ ਮੈਂ ਇੱਥੇ ਕਿਸੇ ਮਨੁੱਖ ਦੇ ਪ੍ਰਤੀ ਉਹ ਭਾਵੇਂ ਬਾਹਰ ਕੈਨੇਡਾ ਮਿਲ ਘਰ ਰਹਿਆ ਪ੍ਰੈਕਟੀਕਲ ਕਰਕੇ ਵੀ ਦੇਖ ਸਕਦੇ ਹੋ ਇਸ ਚੀਜ਼ ਨੂੰ ਕੋਈ ਤੁਹਾਡਾ ਰਿਸ਼ਤੇਦਾਰ ਕੋਈ ਦੋਸਤ ਮਿੱਤਰ ਭਰਾ ਕੋਈ ਵੀ ਬਾਹਰ ਰਹ ਰਿਹਾ ਪੁੱਤੀਆਂ ਪੁੱਤਰ ਉਹਨਾਂ ਦੇ ਪ੍ਰਤੀ ਕੁਝ ਥਾਟ ਸੋਚਣੇ ਸ਼ੁਰੂ ਕਰ ਦੋ ਆਪ ਕੋਈ ਪੋਜ਼ਿਟਿਵ ਕੋਈ ਨੈਗੇਟਿਵ ਇਹ ਪ੍ਰੈਕਟੀਕਲ ਗੱਲਾਂ ਨੇ ਜਿਸ ਤਰ੍ਹਾਂ ਦੀ ਥੌਟ ਸੋਚੋਗੇ ਉਹ ਵਾਈਬਸ ਉਹਨਾਂ ਤੱਕ ਪਹੁੰਚ ਜਾਣੀਆਂ ਨੇ ਉਸ ਤਰ੍ਹਾਂ ਦੇ ਕੁਝ ਵਾਈਬਸ ਤੁਹਾਡੇ ਤੱਕ ਵੀ ਪਹੁੰਚ ਜਾਣੀਆਂ ਨੇ ਫਿਰ ਕੁਝ ਕਿ ਘਟਨਾਵਾਂ ਵਿੱਚ ਵਾਪਰਨਗੀਆਂ ਨੈਗੇਟਿਵਿਟੀ ਦੀਆਂ ਕੁਝ ਖਿਆਲਾਂ ਦੀਆਂ ਕੁਝ ਥੌਟਸ ਫਿਰ ਦਿਮਾਗ ਨੂੰ ਉਧਰ ਵੀ ਪਰੇਸ਼ਾਨ ਕਰਨਗੇ ਇਧਰ ਵੀ ਪਰੇਸ਼ਾਨ ਕਰਨਗੇ ਇਹ ਵਾਈਬਸ ਹੁੰਦੀਆਂ ਨੇ ਇਹ ਪਹੁੰਚਦੀਆਂ ਨੇ ਇਹਨੂੰ ਕਰਾਮਾਤ ਵਿੱਚ ਨਾ ਲਿਓ ਇਹ ਕੁਦਰਤੀ ਹੈ ਕੁਝ ਕਹਿਣ ਤੋਂ ਬਾਹਰ ਹੈ ਪਰ ਇਹ ਵਾਪਰਦਾ ਇਹ ਹੁੰਦਾ ਹੈ ਕਿਸੇ ਦੇ ਪ੍ਰਤੀ ਵੀ ਆਪ ਸੋਚਣਾ ਸ਼ੁਰੂ ਕਰ ਲਓ ਜਿਹਨੂੰ ਜਾਣਦੇ ਹੋ ਜਿਹਦੇ ਨਾਲ ਥੋੜਾ ਬਹੁਤਾ ਕੁਝ ਸੰਬੰਧ ਹੈ ਇਹ ਨਹੀਂ ਕਿ ਜਿਹਨੂੰ ਆਪਾਂ ਜਾਣਦੇ ਨਹੀਂ ਕਦੇ ਬੁਲਾਇਆ ਹੀ ਨਹੀਂ ਐਦਾਂ ਨਹੀਂ ਜਿਹੜਾ ਥੋੜਾ ਬਹੁਤਾ ਜਿਹਦੇ ਨਾਲ ਕੁਝ ਮਿਲਣਾ ਜੁਲਣਾ ਚੱਲਦਾ ਹੈ ਉਹ ਵਾਈਫਸ ਆਪਣੇ ਆਪ ਕੰਮ ਕਰਨ گی۔ ਉਹਨਾਂ ਤੇ ਹਮੇਸ਼ਾ ਪਕੜ ਰੱਖੀਏ ਕਈ ਵਾਰ ਚੰਗਿਆਂ ਬੰਦਿਆਂ ਦੇ ਪ੍ਰਤੀ ਵੀ ਕੁਝ ਮਾੜੇ ਖਿਆਲ ਉਤਪੰਨ ਹੋ ਜਾਂਦੇ ਨੇ ਉਹਨਾਂ ਨੂੰ ਹਮੇਸ਼ਾ ਪਕੜ ਵਿੱਚ ਰੱਖੀਏ ਨਹੀਂ ਤਾਂ ਇੱਕ ਅਨਜੂਮੇ ਪਹਿਲਾਂ ਕਹਿ ਰਿਹਾ ਸੀ ਕਈ ਵਾਰ ਕੋਈ ਸਬੰਧ ਨਹੀਂ ਕਿਸੇ ਇਨਸਾਨ ਦੇ ਨਾਲ ਪਰ ਫਿਰ ਵੀ ਇੱਕ ਨੈਗੇਟਿਵ ਔਰਾ ਪੈਦਾ ਹੋ ਜਾਂਦਾ ਹੈ ਤੇ ਬੜਾ ਦੂਰ ਕਰ ਦਿੰਦਾ ਹੈ ਸਾਨੂੰ ਉਸ ਇਨਸਾਨ ਦੇ ਨਾਲ ਤਕਬੀਰ ਜਦ ਆਪਾ ਪਰਦਾ ਮਿਟ ਗਿਆ ਜਦ ਦੇਖੂੰ ਤਦ ਤੂੰ ਉਸ ਔਰੇ ਤੇ ਉਸ ਵਾਈਬਸ ਤੇ ਸਾਨੂੰ ਕੰਟਰੋਲ ਰੱਖਣਾ ਪੈਂਦਾ ਹੈ ਫਿਰ ਉਹ ਸਬੰਧ ਕਾਇਮ ਰਹਿੰਦੇ ਨਹੀਂ ਤੇ ਬਿਨਾਂ ਬੇਮਤਲਬ ਹੀ ਕਈ ਵਾਰ ਇਸ ਤੇ ਟੁੱਟ ਜਾਂਦੇ ਨੇ ਗੁਰੂ ਪਾਤਸ਼ਾਹ ਕਿਰਪਾ ਕਰਨ ਆਪਾ ਪਾਪ ਸਾਡਾ ਖਤਮ ਹੋ ਜਾਵੇ ਤਾਂ ਹੀ ਇਹਨਾਂ ਸ਼ਲੋਕਾਂ ਨੂੰ ਵਿਚਾਰਨ ਦਾ ਲਾਭ ਹੈ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਬੜੇ ਹੀ ਪਿਆਰ ਸਦিকার ਦੇ ਨਾਲ ਸੁਣਿਆ ਵਿਚਾਰਾਂ ਕਰਦੇ ਹੁਈਆਂ ਬੇਅੰਤ ਪੁੱਲਾਂ ਦੀ ਖਿਮਾ ਅੰਤ ਵਿੱਚ ਫਤੇ ਪਰਵਾਨੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਤਲੀ ਮਹਲਾ 3 ਜੀ ਅਨੰਤ ਕੋ ਓੰਕਾਰ ਸਤਿਗੁਰ ਪਰਸਾਦ ਆਨੰਦ ਭਿਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ